ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਵਾਜ, ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਜੀ ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪਰਮ ਤੇ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ, ਆਓ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੀਆਂ ਹਾਜ਼ਰੀਆਂ ਲਵਾਈਏ ਔਰ ਸਤਿਗੁਰੂ ਜੀ ਦੇ ਪਾਵਨ ਗੁਰਬਾਣੀ ਦੀ ਚੱਲ ਰਹੀ ਪਵਿੱਤਰ ਲੜੀਵਾਰ ਗੁਰ ਸ਼ਬਦਾਂ ਦੇ ਵਿਚਾਰ ਨੂੰ ਸਮਝ ਕੇ ਆਪਣੇ ਜੀਵਨ ਨੂੰ ਸਫਲਾ ਕਰੀਏ। ਸੋ ਆਓ ਕੀਰਤਨ ਸੋਹਿਲਾ ਦੇ ਪਵਿੱਤਰ ਸ਼ਬਦਾਂ ਦੀ ਵਿਚਾਰ ਕਰ ਰਹੇ ਹਾਂ। ਕਰੋ ਬੇਨਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ। ਇਹਾਂ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ। ਆਓ ਇਸ ਪਾਵਨ ਸ਼ਬਦ ਦੀ ਵਿਚਾਰ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ੀ ਫਤਿਹ ਬੁਲਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਸਵਾਰਿਓ, ਕੱਲ੍ਹ ਆਪਾਂ ਵਿਚਾਰ ਕਰ ਰਹੇ ਸੀਗੇ ਵੀ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਬੇਨਤੀ ਕਰਦੇ ਵੀ ਹੈ, ਮੇਰੇ ਮਿੱਤਰ, ਜਦੋਂ ਵੀ ਸਤਸੰਗਤ ਕਰਨ ਦਾ ਵੇਲਾ ਹੋਵੇ ਤਾਂ ਉੱਥੇ ਸੰਤਾਂ ਕੀ ਟਹਿਲ ਕਰਨੀ ਚਾਹੀਦੀ ਹੈ, ਸੇਵਾ ਕਰਨੀ ਚਾਹੀਦੀ ਹੈ। ਤੇ ਸੇਵਾ ਦੇ ਬਾਬਤ ਆਪਾਂ ਕੱਲ੍ਹ ਦੋ ਪ੍ਰਸੰਗ ਪੜ੍ਹੇ ਸੀ। ਇੱਕ ਭੁੱਖਾ ਬਘਿਆੜ, ਸਾਧ ਸੰਗਤ ਜੀ, ਜਿਹੜਾ ਮੁਰਦੇ ਨੂੰ ਸੁੰਘ ਕੇ ਮੁੜ ਗਿਆ, ਤੇ ਭਾਈ ਮਰਦਾਨੇ ਜੀ ਦੇ ਪੁੱਛਣ ਤੇ ਗੁਰੂ ਨਾਨਕ ਸਾਹਿਬ ਜੀ ਨੇ ਫਿਰ ਦੱਸਿਆ, ਕਹਿੰਦੇ ਭਾਈ ਇਹਨੇ ਜ਼ਿੰਦਗੀ 'ਚ ਕਦੇ ਸੇਵਾ ਨਹੀਂ।
ਤੇ ਵਚਨ ਆਪਾਂ ਵੀ ਪੜ੍ਹਿਆ ਸੀ, ਧ੍ਰਿਗ ਸਿਰ ਜੋ ਗੁਰ ਨਾ ਮਿਲੈ ਗੁਰ ਲੱਗੈ ਨਾ ਚਰਨੀ, ਧ੍ਰਿਗ ਲੋਇਨ ਗੁਰ ਦਰਸ ਬਿਨ ਵੇਖੈ ਪਰਤਰਣੀ, ਧ੍ਰਿਗ ਸਰਵਣ ਉਪਦੇਸ਼ ਬਿਨ ਸੁਣ ਸੁਰਤ ਨਾ ਧਰਨੀ। ਇਹ ਵੀ ਆਪਾਂ ਪੜ੍ਹਿਆ। ਤੇ ਇਹ ਵੀ ਪ੍ਰਸੰਗ ਪੜ੍ਹਿਆ ਸੀ, ਪਾਤਸ਼ਾਹ ਨੂੰ ਲੱਗੀ ਪਿਆਸ ਤੇ ਇੱਕ ਸਾਹੂਕਾਰਾਂ ਦਾ ਨੌਜਵਾਨ ਲੜਕਾ ਜਿਹਨੇ ਜ਼ਿੰਦਗੀ 'ਚ ਕਦੇ ਕੋਈ ਕੰਮ ਨਹੀਂ ਕੀਤਾ, ਉਹਨੇ ਸਤਿਗੁਰੂ ਜੀ ਨੂੰ ਗੜਬਾ ਜਲ ਦਾ ਫੜਾਇਆ ਤੇ ਮਹਾਰਾਜ ਨੇ ਡੋਲ੍ਹ ਦਿੱਤਾ ਤੇ ਉਹਨੂੰ ਕਿਹਾ ਸੀ, ਭਾਈ ਵੀ ਬਿਨਾਂ ਬੰਦਗੀ ਤੋਂ, ਬਿਨਾਂ ਸਿਮਰਨ ਤੋਂ, ਅਤਿ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ ਮਿਰਤਕ ਕਹੀਐ ਨਾਨਕਾ ਜੀ ਪ੍ਰੀਤ ਨਹੀਂ ਭਗਵਾਨ, ਉਹ ਤਾਂ ਮਰਿਆ ਬਰਾਬਰ ਹੈ। ਇਸ ਕਰਕੇ ਉਸ ਗੁਰਮੁਖ ਨੂੰ ਸਤਿਗੁਰੂ ਜੀ ਨੇ ਕਿਰਪਾ ਕੀਤੀ, ਖੰਡੇ ਬਾਟੇ ਦੀ ਪੌਲ ਦੇ ਕੇ ਅੰਮ੍ਰਿਤ ਛਕਾਇਆ। ਫਿਰ ਸਾਧ ਸੰਗਤ ਦੇ ਜੂਠੇ ਭਾਂਡੇ ਮਾਂਜਣ, ਲੰਗਰ ਲਈ ਜਲ ਢੋਣਾ, ਸੰਗਤਾਂ ਨੂੰ ਪੱਖਾ ਝੱਲਣਾ, ਸੰਗਤਾਂ ਦੇ ਬਹਿਣ ਲਈ ਤੱਪੜ ਝਾੜ ਕੇ ਵਿਛਾਉਣੇ, ਲੰਗਰ ਪਕਾਉਣਾ, ਛਕਾਉਣਾ, ਬੈਠ ਕੇ ਰਸਨਾ ਨਾਲ ਸਿਮਰਨ ਕਰਨਾ, ਇਹ ਸਤਿਗੁਰੂ ਜੀ ਨੇ ਉਪਦੇਸ਼ ਦਿੱਤਾ। ਫਿਰ ਕਹਿੰਦੇ ਅਪਵਿੱਤਰ ਤੋਂ ਪਵਿੱਤਰ ਹੋ ਜਾਵੇਗਾ ਤੇ ਜਨਮ ਸਫਲ ਹੋ ਜਾਵੇਗਾ। ਤੇ ਸਾਧ ਸੰਗਤ ਜੀ ਫਿਰ ਉਹ ਸਾਹੂਕਾਰ ਦੇ ਬੱਚੇ ਨੇ ਅੰਮ੍ਰਿਤ ਛਕਿਆ, ਗੁਰੂ ਦੇ ਵਚਨ ਮੰਨ ਕੇ ਸੇਵਾ ਵਿੱਚ ਲੱਗ ਗਿਆ ਤੇ ਆਪਣਾ ਜਨਮ ਸਫਲਾ ਕਰ ਲਿਆ। ਇਸ ਪ੍ਰਕਾਰ ਭਾਈ ਸੰਤ ਟਹਿਲ ਕੀ ਵੇਲਾ, ਇਹ ਮਨੁੱਖਾ ਜਨਮ ਗੁਰਸਿੱਖ ਸੰਗਤਾਂ ਦੀ ਸੇਵਾ ਕਰਨ ਦਾ ਸਮਾਂ ਹੈ ਸਾਧ ਸੰਗਤ ਜੀ। ਤਾਂ ਕਰਕੇ ਮਹਾਰਾਜ ਕਹਿੰਦੇ ਈਹਾ ਖਾਟ, ਅਗਲੀ ਪੰਕਤੀ, ਈਹਾ ਖਾਟ ਚਲੋ ਹਰ ਲਾਹਾ, ਆਗੈ ਵਸਨ ਸੁਹੇਲਾ। ਇਸ ਵਾਸਤੇ ਇਹ ਭਾਈ ਕਹਿੰਦੇ ਇਸ ਸੰਸਾਰ ਵਿੱਚ ਹਰੀ ਦੀ ਪ੍ਰਾਪਤੀ ਦਾ, ਨਾਮ ਸੇਵਾ ਦਾ ਲਾਹਾ ਭਾਵ ਨਫਾ ਖੱਟ ਖੱਟ ਕੇ ਇੱਥੋਂ ਚੱਲਣਾ ਕਰੀਏ ਤਾਂ ਫਿਰ ਅੱਗੇ ਪਰਲੋਕ ਵਿੱਚ ਵਸਣਾ ਸੌਖਾ ਹੋ ਜਾਏ। ਕਿਵੇਂ? ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਜੇ ਦੁਨੀਆਦਾਰੀ ਦੇ ਵਿੱਚ ਰਹਿੰਦਿਆਂ ਹੋਇਆਂ ਸੇਵਾ ਕਰੀਏ। ਹੁਣ ਦੁਨੀਆਦਾਰੀ ਦੇ ਵਿੱਚ ਕਿਹਾ ਮਹਾਰਾਜ, ਖਾਸ ਕਿਤੇ ਗੁਰਦੁਆਰੇ, ਮੰਦਰ, ਮਸਜਿਦ ਵਿੱਚ ਨਹੀਂ, ਦੁਨੀਆਦਾਰੀ ਦੇ ਵਿੱਚ। ਹੁਣ ਦੁਨੀਆਦਾਰੀ ਦੇ ਵਿੱਚ ਵੇਖਣਾ ਵੀ ਕਿਸੇ ਗਰੀਬ ਦਾ ਘਰ ਵੇਖੋ। ਹੁਣ ਗਰੀਬ ਉਹ ਹੈ ਜਿਹੜਾ ਲਾਚਾਰ ਹੈ ਜਮਾਂ, ਜਿਹਦੇ ਸਿਰ ਤੇ ਮਾਂ ਪਿਓ ਨਹੀਂ, ਜਿਹਦੇ ਬੱਚਿਆਂ ਦੇ ਸਿਰ ਤੇ ਪਿਓ ਦਾ ਪਿਓ ਨਹੀਂ, ਪਿਓ ਦਾ ਛਾਇਆ ਨਹੀਂ, ਜਿਸ ਮਾਂ ਭੈਣ ਦੇ ਸਿਰ ਦਾ ਸਾਈਂ ਗੁਜ਼ਰ ਗਿਆ ਹੋਵੇ, ਕਮਾਈ ਦਾ ਕੋਈ ਸਾਧਨ ਨਾ ਹੋਵੇ, ਐਸੇ ਲਾਚਾਰ ਗਰੀਬਾਂ ਦੀ ਮਦਦ ਕਰਨੀ ਹੈ ਗੁਰੂ ਕੇ ਸਿੱਖ ਨੇ। ਉਹ ਨਹੀਂ ਵੀ ਦਿਹਾੜੀ ਕੀਤੀ, ਚਾਰ ਛਿੱਲੜ ਮਾਇਆ ਦੇ ਕਮਾਏ, ਲਿਆ ਕੇ ਲੰਡੂ ਜਾਂ ਪਊਆ ਲਾ ਕੇ ਤੇ ਪੈ ਗਿਆ ਜਦ ਪਊਆ। ਕਿਉਂ ਬਈ?
ਉਹ ਉਹ ਗਰੀਬ ਨਹੀਂ। ਅੱਜ ਕੱਲ੍ਹ ਗਰੀਬ ਬਹੁਤ ਇਹੋ ਜਿਹੇ ਬਹੁਤ ਹੈ ਸਾਧ ਸੰਗਤ ਜੀ, ਸ਼ਰਾਬਾਂ ਪੀਣ ਨੂੰ ਪੈਸਾ ਪਤਾ ਨਹੀਂ ਕਿੱਥੋਂ ਆ ਜਾਂਦਾ, ਬੁੱਲ੍ਹਾਂ 'ਚ ਜਰਦਾ ਭਰਨ ਨੂੰ ਚਿੱਟੇ ਵਾਸਤੇ ਪਤਾ ਨਹੀਂ ਕਿੱਥੋਂ ਆ ਜਾਂਦਾ। ਤੇ ਫਿਰ ਜਦੋਂ ਸਤਿਗੁਰਾਂ ਦੇ ਕਾਰਜ ਲਈ ਕੋਈ ਗੱਲ ਹੋਵੇ ਜਾਂ ਕੋਈ ਨਗਰ ਦੀ ਚੜ੍ਹਦੀ ਕਲਾ ਦੀ ਗੱਲ ਹੋਵੇ, ਆਓ ਭਾਈ ਤੁਸੀਂ ਵੀ ਰਲ ਮਿਲ ਕੇ ਕੋਈ ਦਸਵੰਧ ਦੇ ਦਿਓ, ਤੁਸੀਂ ਵੀ ਕੋਈ ਆ ਜਾਓ ਕਰ ਲਓ ਕੋਈ, ਉਦੋਂ ਕਹਿ ਦਿੰਦੇ ਅਸੀਂ ਗਰੀਬ ਆ। ਆਖੋ ਸਤਿਨਾਮ। ਇਹੋ ਜਿਹਿਆਂ ਨੂੰ ਗਰੀਬ ਨਹੀਂ ਮਹਾਰਾਜ ਨੇ ਕਿਹਾ। ਉਹ ਗਰੀਬ ਕਾਹਦਾ? ਜਿਹੜਾ ਲਾ ਕੇ ਪੈਗ ਪਊਆ ਲਾ ਕੇ ਹੱਥ ਨੂੰ ਗੜਕ ਕੇ ਸੌਂ ਜਾਂਦਾ, ਉਹ ਗਰੀਬ ਗਰੂਬ ਕੋਈ ਨਹੀਂ। ਉਹ ਤਾਂ ਸਾਧ ਸੰਗਤ ਜੀ ਸਿਰੇ ਦਾ ਨਿਕੰਮਾ ਕਹਿ ਲਈਏ, ਉਹ ਤਾਂ ਆਲਸੀ ਹੈ, ਆਪਦੀ ਜ਼ਿੰਮੇਵਾਰੀਆਂ ਤੋਂ ਭੱਜਿਆ ਹੋਇਆ ਬੰਦਾ ਹੈ। ਜੇ ਹੋਵੇ ਗਰੀਬ, ਆਪਣੇ ਆਪ ਨੂੰ ਸਮਝਦਾ ਮੈਂ ਗਰੀਬ ਹਾਂ, ਦਿਹਾੜੀ ਮਜ਼ਦੂਰੀ ਕਰਦਾ, ਠੀਕ ਹੈ, ਬੱਚਿਆਂ ਦੇ ਖਾਣ ਪੀਣ ਵਾਸਤੇ ਥੋੜ੍ਹਾ ਜਿਹਾ ਖਰਚਾ ਕਰਿਆ ਤੇ ਅੱਧੇ ਕੁ ਪੈਸੇ ਜਿਹੜੇ ਘਰ ਵਿੱਚ ਧੀ ਹੈ ਸਿਰ ਨੂੰ ਚੜ੍ਹਦੀ ਆਉਂਦੀ ਹੈ, ਮੁਟਿਆਰ ਹੁੰਦੀ ਜਾਂਦੀ ਹੈ, ਉਹਦੇ ਵਿਆਹ ਦੇ ਕਾਰਜਾਂ ਵਾਸਤੇ ਪਹਿਲਾਂ ਹੀ ਕੁਝ ਕੁ ਰੁਪਈਏ ਅੱਡ ਕੱਢ ਕੇ ਜਮ੍ਹਾਂ ਕਰਾਉਣ ਲੱਗ ਜੇ, ਫੇਰ ਹੈ। ਨਹੀਂ ਉਹ ਕੋਈ ਗਰੀਬ ਨਹੀਂ, ਉਹ ਤਾਂ ਸਿਰੇ ਦਾ ਸੜਿਆ ਹੋਇਆ ਬੰਦਾ ਹੈ। ਜਿਹੜਾ ਕਹਿੰਦਾ ਮੈਂ ਗਰੀਬ ਹਾਂ ਤੇ ਹੱਥ ਨੂੰ ਪਊਆ ਪੀ ਕੇ ਪੈਂਦਾ, ਉਹ ਕੋਈ ਗਰੀਬ ਨਹੀਂ। ਸਾਧ ਸੰਗਤ ਵਿੱਚ ਦੁਨੀਆ ਸੇਵ ਕਮਾਈ, ਹੁਣ ਦੁਨੀਆ ਦੇ ਵਿੱਚ ਸੇਵਾ ਕਿਹਦੀ ਕਰਨੀ ਹੈ? ਲਾਚਾਰ ਪੁਰਸ਼ਾਂ ਦੀ, ਜਿਹੜੇ ਹੱਥੀਂ ਪੈਰੀਂ ਕੋਈ ਕਾਰਜ ਨਹੀਂ ਕਰ ਸਕਦੇ, ਮਾਇਆ ਦਾ ਬਹੁਤਾ ਕੋਈ ਜੁਗਾੜ ਨਾ ਹੋਵੇ, ਕੋਈ ਪ੍ਰਬੰਧ ਨਾ ਹੋਵੇ, ਘਰ ਵਿੱਚ ਧੀ ਮੁਟਿਆਰ ਹੈ, ਵਿਆਹ ਦੇ ਲਈ ਕੋਈ ਦਿੱਕਤ ਲੱਗਦੀ ਹੈ ਪੈਸੇ ਟਕੇ ਦੀ, ਮਾਇਆ ਦੀ, ਉਹੇ ਜਿਹੀ ਦੀ ਲਈ ਆਪਣੀ ਕਿਰਤ ਕਮਾਈਆਂ ਵਿੱਚ ਦਸਵੰਧ ਕੱਢ ਕੇ ਕਿਸੇ ਗਰੀਬ ਦੇ ਧੀ ਦਾ ਵਿਆਹ ਦਾ ਕਾਰਜ ਕਰ ਦੇਣਾ, ਕਿਸੇ ਦੀ ਛੱਤ ਪਾ ਦੇਣੀ, ਕਿਸੇ ਨੂੰ ਸਾਧ ਸੰਗਤ ਜੀ ਕੋਈ ਵਸਤਰਾਂ ਤੋਂ ਹੀਣਾ ਹੈ, ਪਾਟੇ ਢੀਟੇ ਲੀੜੇ ਡਾਕੀਆਂ ਵਾਲੇ ਪਾਈ ਫਿਰਦਾ, ਉਹੇ ਜਿਹੇ ਲਈ ਵਸਤਰ ਦਿੱਤਾ, ਟੁੱਟੀਆਂ ਚੱਪਲੇ ਜੋੜੇ ਪਾਈ ਫਿਰਦਾ, ਉਹੇ ਜਿਹੇ ਪੈਰਾਂ ਵਿੱਚ ਚੱਪਲ ਪਵਾਤੀ, ਜਾਂ ਰੋਟੀ ਤੋਂ ਭੁੱਖਾ ਭੁੱਖ ਹੈ ਇਹਨੂੰ ਭੋਜਨ ਛਕਾਤਾ, ਇਹ ਸੇਵਾ ਹੈ, ਇਹ ਸੇਵਾ ਸਾਧ ਸੰਗਤ ਜੀ। ਇਹਨੂੰ ਕਹਿੰਦੇ ਆ ਤਾਂ ਦਰਗਾਹ ਬੈਸਣ ਪਾਈਐ। ਫਿਰ ਅਕਾਲ ਪੁਰਖ ਵਾਹਿਗੁਰੂ ਦੀ ਦਰਗਾਹ 'ਚ ਬੈਠਣ ਨੂੰ ਜਗ੍ਹਾ ਮਿਲਦੀ ਹੈ ਸਾਧ ਸੰਗਤ। ਇਸ ਕਰਕੇ ਕਹੋ ਨਾਨਕ ਬਾਂਹ ਲੜਾਈਐ, ਫਿਰ ਨਾਨਕ ਵੀ ਬਾਹਾਂ ਅੱਗੇ ਕਰ ਲੈਂਦਾ, ਕਹਿੰਦਾ ਆ ਜਾ ਭਾਈ, ਆਖੋ ਸਤਿਨਾਮ। ਮਹਾਰਾਜ ਵੀ ਬਾਂਹ ਕਰ ਲੈਂਦੀ, ਆ ਜਾ ਸਿੱਖਾ, ਉਹਨੂੰ ਕਲਾਵੇਂ ਵਿੱਚ ਲੈ ਲੈਂਦਾ ਮੇਰਾ ਪਾਤਸ਼ਾਹ। ਕੀਤੀ ਹੈ ਕਦੇ ਇਹੋ ਜਿਹੀ ਸੇਵਾ? ਮਾਫ ਕਰਨਾ, ਵੱਡੇ ਵੱਡੇ ਘਰਾਣਿਆਂ ਦੇ ਘਰਾਂ ਵਿੱਚ ਵੇਖੀਦਾ, ਪ੍ਰੋਗਰਾਮ ਕਰੀਦੇ ਸਾਧ ਸੰਗਤ ਜੀ, ਇਹ ਝੂਠ ਨਹੀਂ ਗੱਲ। ਸੌ ਪਰਸੈਂਟ ਦੇ ਵਿੱਚੋਂ ਪਚਾਨਵੇਂ ਪਰਸੈਂਟ ਇੱਦਾਂ ਦੇ ਸ਼ਖਸ ਨੇ ਵੀ ਕਿਸੇ ਗਰੀਬ ਨੂੰ ਕੋਈ ਆ ਗਿਆ ਵਿਚਾਰਾ, ਕੋਈ ਸਾਧ ਸੰਗਤ ਜੀ ਭੋਗ ਪੈਂਦਾ, ਭੋਗ ਪੈ ਗਿਆ, ਲੰਗਰ ਚੱਲ ਰਿਹਾ, ਸਾਧ ਸੰਗਤ ਜੀ ਆਪਣੇ ਬਰੋਬਰ ਦੇ ਖਾਨਦਾਨ ਵਾਲਿਆਂ ਨੂੰ, ਰਿਸ਼ਤੇਦਾਰਾਂ ਨੂੰ ਭੱਜ ਭੱਜ ਖਵਾਉਂਦਾ ਹੈ, ਸੱਦੇ ਦਿੰਦਾ ਵੀ ਆ ਜਾਓ। ਪਰ ਜਿਹੜਾ ਗੁਰੂ ਨਾਨਕ ਲੰਗਰ ਦਾ ਸਿਧਾਂਤ ਚਲਾਇਆ ਸੀ, ਮੈਂ ਬਹੁਤ ਵਾਰੀ ਬੇਨਤੀ ਕਰਦਾ ਹੁੰਦਾ ਕਿ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਾਪੂ ਮਹਿਤਾ ਕਾਲੂ ਨੇ ਵੀਹ ਰੁਪਈਏ ਦਿੱਤੇ ਸੀ। ਹੁਣ ਵੀਹ ਰੁਪਈਏ ਦਾ ਕਹਿੰਦੇ ਲੰਗਰ ਲਾਤਾ ਮੇਰੇ ਪਾਤਸ਼ਾਹ ਜੀ ਨੇ। ਹੁਣ ਲੰਗਰ ਫਿਰ ਕਾਕ ਚਾਚੇ ਕਾਲੂ ਦੇ ਮੁੰਡਿਆਂ ਨੂੰ ਸੱਦ ਲਿਆ ਹੋਣਾ ਮਹਾਰਾਜ ਨੇ, ਜਾਂ ਸਹੁਰੇ ਪਰਿਵਾਰ ਦੇ ਵਾਹਿਗੁਰੂ ਹੋਰ ਮਾਮੇ ਚਾਚੇ ਤਾਇਆਂ ਨੂੰ, ਰਿਸ਼ਤੇ ਨਾਨਕਿਆਂ ਨੂੰ ਸੱਦ ਲਿਆ ਹੋਣਾ। ਕਿਉਂ ਬਈ, ਭੈਣ ਨਾਨਕੀ ਨੂੰ ਸੱਦ ਲਿਆ ਹੋਣਾ, ਭਣੋਈਏ ਜੈ ਰਾਮ ਨੂੰ ਵੀ ਆ ਜਾਓ ਭਣੋਈਆ ਜੀ, ਭੈਣ ਜੀ, ਆਪਾਂ ਲੰਗਰ ਲਾਉਣਾ ਤੇ ਆ ਜਾਓ ਛਕ ਲਓ। ਕਿਉਂ ਬਈ, ਜਾਂ ਸ਼ਰੀਕ ਦੇ ਜਿਹੜੇ ਖਾਨਦਾਨ ਸੀ ਆਂਢੀ ਗੁਆਂਢੀ, ਉਹਨਾਂ ਨੂੰ ਸੱਦ ਲਿਆਉਣਾ ਪਿੰਡ ਦਿਆਂ ਨੂੰ ਵੀ ਆ ਜਾਓ ਭਾਈ ਮੈਂ ਲੰਗਰ ਲਾਉਣਾ। ਨਾ ਉਹ ਭਾਈ, ਬਾਬੇ ਨਾਨਕ ਨੇ ਤਾਂ ਫਿਰ ਵੀਹ ਰੁਪਈਏ ਕੀ ਕੀਤੇ? ਕਹਿੰਦੇ ਤਨ ਤੋਂ ਨੰਗੇ ਤੇ ਢਿੱਡ ਤੋਂ ਭੁੱਖੇ ਸਾਧ ਸੰਗਤ ਜੀ ਸਾਧੂਆਂ ਨੂੰ ਲਿਆ ਕੇ ਭੋਜਨ ਛਕਾਉਣਾ ਕੀਤਾ। ਆਖੋ ਸਤਨਾਮ। ਉਹ ਸਿਧਾਂਤ ਗੁਰੂ ਨਾਨਕ ਦੇ ਲੰਗਰ ਦਾ। ਮਾਫ ਕਰਨਾ, ਆ ਵਿਸਾਖੀ ਦੇ ਦਿਹਾੜੇ ਚੱਲੇ, ਪਿੱਛੇ ਸਰਹੰਦ ਦਾ ਚੱਲਿਆ ਸੀ ਨਾ, ਫਤਿਹਗੜ੍ਹ ਸਾਹਿਬ ਦੇ ਸ਼ਹੀਦਾਂ ਦਾ, ਚਮਕੌਰ ਦੇ ਸ਼ਹੀਦਾਂ ਦੇ ਦਿਨ ਚੱਲੇ। ਜਿਹੜਾ ਸਾਧ ਸੰਗਤ ਜੀ ਮੇਰੇ ਵਰਗਾ ਮੋਟਰਸਾਈਕਲ ਤੇ ਚੜ੍ਹਿਆ ਜਾਂਦਾ, ਕੋਈ ਢਾਈ ਪੌਣੇ ਤਿੰਨ ਲੱਖ ਦੀ ਗੱਡੀ 'ਚ ਬੈਠਾ ਜਾਂਦਾ, ਉਹੇ ਜਿਹੇ ਨੂੰ ਹੱਥ ਦੇ ਦੇ ਕੇ ਛਕਾਉਂਦੇ ਆ। ਕਿਉਂ ਬਈ, ਇਹੋ ਜਿਹੇ ਵਾਸਤੇ ਗੁਰੂ ਪਾਤਸ਼ਾਹ ਨੇ ਲੰਗਰ ਬਣਾਇਆ ਸੀ ਵੀ ਜਿਹੜਾ ਢਾਈ ਪੌਣੇ ਤਿੰਨ ਲੱਖ ਦੀ ਗੱਡੀ 'ਚ ਚੜ੍ਹਿਆ ਜਾਂਦਾ ਵੀ ਉਹਨੂੰ ਹੱਥ ਦੇ ਕੇ ਭੋਜਨ ਛਕਾਓ। ਕਿਹੜੇ ਪਾਸੇ ਨੂੰ ਤੁਰ ਪਏ ਆ ਅਸੀਂ? ਮਹਾਰਾਜ ਤਾਂ ਭੁੱਖਿਆਂ ਲਾਚਾਰਾਂ ਦੇ ਲਈ ਸਾਧ ਸੰਗਤ ਜੀ ਤਨ ਤੋਂ ਹੀਣੇ ਵਸਤਰਾਂ ਤੋਂ ਵਾਂਝਿਆਂ ਨੂੰ ਵਸਤਰ ਲੈ ਕੇ ਦਿੱਤੇ, ਭੋਜਨ ਲੈ ਕੇ ਦਿੱਤੇ, ਛਕਾਉਣੇ ਕੀਤੇ। ਉਸ ਦਾ ਲੰਗਰ ਦਾ ਸਿਧਾਂਤ ਵੀ ਉਲਟ ਕਰਕੇ ਰੱਖਦਾ ਸਾਧ ਸੰਗਤ ਜੀ। ਹੈ ਕੋਈ ਏਦਾਂ ਦਾ ਸਿਸਟਮ ਹੀ ਸਾਧ ਸੰਗਤ ਜੀ ਖਤਮ ਕਰ ਦਿੱਤਾ। ਮੈਂ ਤੁਹਾਨੂੰ ਪਹਿਲਾਂ ਵੀ ਇੱਕ ਦਿਨ ਸੁਣਾਈ ਸੀ ਗੱਲ, ਜਦੋਂ ਫਤਿਹਗੜ੍ਹ ਦੇ ਸ਼ਹੀਦਾਂ ਦੇ ਦਿਨ ਚੱਲਦੇ ਨੇ ਸਾਹਿਬਜ਼ਾਦਿਆਂ ਦੇ, ਤੇ ਮੈਂ ਆਪਦੇ ਪਿੰਡ ਨੂੰ ਗਿਆ ਤੇ ਕੈਲੇ ਬਾਂਦਰਾਂ ਤੋਂ ਜਿਹੜਾ ਕੋਟ ਬਖਤੂ ਨੂੰ ਰਾਹ ਜਾਂਦਾ ਉਹਦੇ ਪੈਟਰੋਲ ਪੰਪ ਹੈ, ਤੇ ਉੱਥੇ ਅਸੀਂ ਤੇਲ ਪਵਾਉਣ ਲੱਗ ਗਏ। ਕਹਿੰਦੇ ਬਾਬਾ ਜੀ ਲੰਗਰ ਛਕ ਕੇ ਜਾ। ਮੈਂ ਕਿਹਾ ਕੋਈ ਨਹੀਂ ਛਕ ਲਾਂਗੇ। ਖੀਰ ਚੱਲਦੀ ਸੀ ਉੱਥੇ, ਵਿਚਾਰੀਆਂ ਗਰੀਬੜੀਆਂ ਆ ਗਈਆਂ ਮਾਈਆਂ, ਵੇਖ ਭਾਈ ਕਹਿੰਦੇ ਸਾਡੇ ਨਿਆਣੇ ਆ ਤੇ ਸਾਨੂੰ ਪਾ ਦਿਓ। ਤੇ ਸਾਧ ਸੰਗਤ ਜੀ ਮੇਰੇ ਅੱਖੀਂ ਦੇਖਣ ਦੀ ਗੱਲ ਆ, ਮਾਈ ਦੀ ਬਾਂਹ ਫੜ ਕੇ ਨਾ ਧੱਕਾ ਮਾਰਿਆ, ਕਹਿੰਦੇ ਦਫਾ ਹੋ, ਕਹਿੰਦੇ ਇੱਥੋਂ, ਕਹਿੰਦੇ ਤੁਹਾਡੇ ਵਰਗਿਆਂ ਵਾਸਤੇ ਥੋੜਾ। ਤੇ ਸਾਧ ਸੰਗਤ ਜੀ ਕੋਈ ਗੱਡੀ 'ਚ ਬੈਠਾ, ਕੋਈ ਕਿਵੇਂ, ਕੋਈ ਬੱਸ 'ਚ ਜਾਂਦਾ, ਉਹੇ ਜਿਹਿਆਂ ਨੂੰ ਕੌਲੀਆਂ ਭਰ ਭਰ ਦੇਈ ਗਏ, ਤੇ ਜਿਹੜੇ ਵਿਚਾਰੇ ਕੋਈ ਪਿੰਡ ਦੇ ਗਰੀਬ ਗਰੂਬੇ ਸੀ ਉਹਨਾਂ ਨੂੰ ਧੱਕੇ ਮਾਰੀ ਗਏ। ਉਹ ਲੰਗਰ ਦਾ ਸਿਧਾਂਤ ਥੋੜਾ। ਆਖੋ ਸਤਨਾਮ। ਇਹ ਅੱਖੀਂ ਦੇਖਣ ਦੀਆਂ ਗੱਲਾਂ ਨੇ ਸਾਧ ਸੰਗਤ ਜੀ। ਮਹਾਰਾਜ ਕਹਿੰਦੇ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਦੁਨੀਆਦਾਰੀ ਦੇ ਵਿੱਚ ਵਿਚਰ ਕੇ ਵੇਖੋ।
ਵੇਖੋ ਤਾਂ ਸਹੀ ਵੀ ਕਿਹਦੇ ਘਰ ਦੇ ਵਿੱਚ ਰੋਟੀ ਇੱਕ ਦੋ ਵਕਤ ਦੀ ਪੱਕਦੀ ਹੈ ਕਿ ਨਹੀਂ ਪੱਕਦੀ। ਵੇਖੋ ਕੋਈ ਤਨ ਤੋਂ ਪਿੰਡੇ ਤੇ ਵਸਤਰਾਂ ਤੋਂ ਨੰਗਾ ਤਾਂ ਨਹੀਂ ਫਿਰਦਾ। ਕੋਈ ਇਹੋ ਜਿਹੇ ਲੋੜਵੰਦਾਂ ਦੀ ਜਦੋਂ ਸੇਵਾ ਕਰਾਂਗੇ, ਫੇਰ ਗੁਰੂ ਨਾਨਕ ਨੇ ਸਾਡੇ ਤੇ ਬਰਕਤ ਕਰਨੀ ਹੈ ਸਾਧ ਸੰਗਤ ਜੀ। ਇਸ ਕਰਕੇ ਮਹਾਰਾਜ ਕਹਿੰਦੇ ਸੰਸਾਰਕ ਬਿਰਤੀ ਹੁੰਦਿਆਂ ਪ੍ਰਮਾਤਮਾ ਦੇ ਨਾਮ ਜਪਣ ਦਾ ਲਾਭ ਜੇ ਲੈਣਾ ਨਾ ਪਿਆਰਿਆ, ਕਹਿੰਦੇ ਅੰਤਰਮੁਖ ਬਿਰਤੀ ਕਰਕੇ ਚੱਲ। ਕਹਿੰਦੇ ਬਾਹਰ ਮੁਖੀ ਨਹੀਂ ਕਹਿੰਦੇ, ਬਾਹਰਲੇ ਦਿਖਾਵੇ ਨਹੀਂ ਕਰਨੇ, ਕਹਿੰਦੇ ਬਾਹਰਲੇ ਦਿਖਾਵੇ ਨਹੀਂ ਕਰਨੇ। ਅੱਜ ਕੱਲ੍ਹ ਅਸੀਂ ਬਾਹਰਲੇ ਦਿਖਾਵੇ ਬਹੁਤ ਕਰਦੇ ਆ। ਧਰਮ ਦੇ ਨਾਂ ਤੇ ਕਰਮ ਕਰਨਾ ਜਾਂ ਕਰਮ ਦੇ ਨਾਂ ਤੇ ਧਰਮ ਕਰਨਾ। ਕਰਮ ਹੈ ਵੀ ਘਰ ਦਾ ਕਾਰਜ ਹੈ, ਮਹੂਰਤ ਕਰਨਾ ਹੈ, ਉਹਦੇ ਨਾਂ ਤੇ ਧਰਮ ਦੇ ਨਾਂ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨ ਪਵਾ ਲਏ, ਸੁਖਮਨੀ ਸਾਹਿਬ ਦਾ ਪਾਠ ਕਰ ਲਿਆ, ਅਖੰਡ ਪਾਠ ਕਰਾ ਲਿਆ, ਸਹਿਜ ਪਾਠ ਕਰਾ ਲਿਆ, ਧਰਮ ਹੈ। ਹੁਣ ਧਰਮ ਦੇ ਨਾਂ ਤੇ ਗੁਰੂ ਕੇ ਲੰਗਰ ਚੱਲ ਪਏ। ਤੇ ਗੁਰੂ ਕੇ ਲੰਗਰ ਦਾ ਸਿਧਾਂਤ ਹੈ, ਮਹਾਰਾਜ ਨੇ ਤਾਂ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ, ਉਹਨੇ ਤਾਂ ਮਹਾਰਾਜ ਦੇ ਦਰ ਤੇ ਤਾਂ ਅਕਬਰ ਵਗਰ ਵਰਗੇ ਰਾਜੇ ਮਹਾਰਾਜੇ ਵੀ ਉਸੇ ਪੰਗਤ 'ਚ ਬਹਿ ਕੇ ਖਾਂਦੇ ਐ, ਤੇ ਉੱਥੇ ਗਰੀਬ ਗਰੂਬੇ ਵੀ ਖਾਂਦੇ ਐ। ਤੇ ਸਾਧ ਸੰਗਤ ਜੀ ਗੁਰੂ ਨਾਨਕ ਨੇ ਤਾਂ ਕਦੇ ਸਾਧ ਸੰਗਤ ਜੀ ਧੰਨ ਗੁਰੂ ਰਾਮਦਾਸ ਮਹਾਰਾਜ, ਧੰਨ ਗੁਰੂ ਅਮਰਦਾਸ ਮਹਾਰਾਜ ਨੇ ਤਾਂ ਕਿਸੇ ਤਰ੍ਹਾਂ ਦਾ ਕਿਸੇ ਨਾਲ ਵਿਤਕਰਾ ਨਹੀਂ ਕੀਤਾ। ਹਰਿਮੰਦਰ ਸਾਹਿਬ ਦੇ ਚਾਰੇ ਦਰਵਾਜ਼ੇ ਖੋਲ੍ਹ ਦਿੱਤੇ ਵੀ ਕੋਈ ਮਰਜ਼ੀ ਆਵੇ। ਤੇ ਅਸੀਂ ਕੀ ਕਰਦਾ, ਅਸੀਂ ਗਰੀਬੜਿਆਂ ਲਈ ਜਿਹੜੇ ਲਾਚਾਰ ਨੇ, ਫੇਰ ਸੁਣ ਲਓ, ਗਰੀਬ ਉਹ ਨਹੀਂ ਜਿਹੜੇ ਸਾਧ ਸੰਗਤ ਜੀ ਖਾਂਦੇ ਪੀਂਦੇ ਪਾੜਦੇ ਆ ਵਾਧੂ ਦੇ, ਉਹ ਨਹੀਂ ਗਰੀਬ। ਸਾਧ ਸੰਗਤ ਜੀ ਬੜੇ ਨੇ ਜਿਹੜੇ ਸਾਧ ਸੰਗਤ ਜੀ ਇੱਕ ਵਕਤ ਦੀ ਰੋਟੀ ਤੱਕ ਨਹੀਂ ਪੱਕਦੀ, ਉਹੇ ਜਿਹਾਂ ਦੇ ਸਾਧ ਸੰਗਤ ਜੀ ਆਪ ਦੀ ਮਾਇਆ ਵਿੱਚੋਂ ਆਂ ਧਨ ਦੇ ਵਿੱਚੋਂ ਦਸਵੰਧ ਕੱਢ ਕੇ ਦੇਣਾ, ਉਹੇ ਜਿਹਾ ਲੰਗਰ ਗੁਰੂ ਦੇ ਦਰ ਤੇ ਵੀ ਪ੍ਰਵਾਨ ਹੈ। ਆਖੋ ਸਤਿਨਾਮ। ਉਹੇ ਜਿਹਾ ਕਰਨਾ ਅੰਤਰਮੁਖੀ ਹੋ ਕੇ ਅੰਦਰੋਂ, ਨਾ ਕਿ ਬਾਹਰੋਂ। ਕਹਿੰਦੇ ਇੱਕ ਵਾਰੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ 'ਚ ਭਾਈ ਬੁੱਧੂ ਜੀ ਆਏ। ਆਖੋ ਸਤਿਨਾਮ। ਭਾਈ ਬੁੱਧੂ, ਮਹਾਰਾਜ ਮੈਂ ਭੱਠਾ ਲਾਇਆ, ਜਿਹਨੂੰ ਪਹਿਲਾਂ ਆਵਾ ਕਹਿੰਦੇ ਸੀ। ਆਖੋ ਸਤਿਨਾਮ। ਕਹਿੰਦੇ ਮਹਾਰਾਜ ਆਵਾ ਦਾ ਕੰਮ ਪ੍ਰਾਰੰਭ ਕੀਤਾ ਤੇ ਮਹਾਰਾਜ ਮਹੂਰਤ ਕਰਨਾ, ਆਓ ਫਿਰ ਅਰਦਾਸ ਬੇਨਤੀ ਕਰੋ। ਮਹਾਰਾਜ ਕਹਿੰਦੇ ਭਾਈ ਸੰਗਤ ਲੈ ਜਾ, ਸੰਗਤ ਨੂੰ ਪ੍ਰਸ਼ਾਦਾ ਪਾਣੀ ਛਕਾ। ਤੇ ਜਦੋਂ ਸੰਗਤ ਨੂੰ ਪ੍ਰਸ਼ਾਦਾ ਪਾਣੀ ਛਕਾ ਰਿਹਾ ਤੇ ਭਾਈ ਲੱਖੂ ਨਾਂ ਦਾ ਕੋਈ ਗਰੀਬੜਾ ਸਿੱਖ ਹੈ, ਤੇ ਸਾਧ ਸੰਗਤ ਜੀ ਗੁੜ ਦੇ ਗੱਡੇ ਭਰ ਕੇ ਲਿਜਾ ਰਿਹਾ, ਟਰਾਂਸਪੋਰਟ ਦਾ ਕੰਮ ਕਰਦਾ ਸੀ, ਗੁੜ ਦੇ ਗੱਡਿਆਂ ਭੇਲੀਆਂ ਲੈ ਕੇ ਜਾਣਾ।
ਤੇ ਉਹਨੇ ਦੇਖਿਆ ਕਿ ਭਾਈ ਉਹ ਫਲਾਣੇ ਗੁਰਸਿੱਖਾਂ ਦੇ ਘਰ ਗੁਰੂ ਕੀ ਸੰਗਤ ਹੋ ਰਹੀ ਹੈ, ਲੰਗਰ ਚੱਲ। ਜਦੋਂ ਪਤਾ ਕੀਤਾ ਭਾਈ ਇੱਥੇ ਕੀ ਪ੍ਰੋਗਰਾਮ ਹੈ, ਕਹਿੰਦੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸੰਗਤ ਦੇ ਗੁਰੂ ਕੇ ਪਿਆਰੇ ਸਿੱਖ ਉਤਰੇ। ਆਖੋ ਸਤਨਾਮ। ਜਦੋਂ ਗੁਰੂ ਦਾ ਨਾਂ ਸੁਣਿਆ ਨਾ ਤੇ ਗੁਰਸਿੱਖ ਦੇ ਮਨ ਵਿੱਚ ਚਾਅ ਚੜ੍ਹ ਕੇ ਵੀ ਮਨਾ ਮੇਰਿਆ ਚੱਲ ਸਤ ਸੰਗਤ ਦੇ ਵਿੱਚ ਚੱਲੀਏ ਤੇ ਲਾਹਾ ਹੀ ਖੱਟ ਲਈਏ। ਜਦੋਂ ਗਿਆ ਤੇ ਗੁਰੂ ਨਾਨਕ ਦੇ ਦਰ ਘਰ ਦਾ ਸਿਧਾਂਤ ਸੀ, ਪਹਿਲਾਂ ਪਹਿਲਾ ਪੰਗਤ ਪਾਛੈ ਸੰਗਤ, ਪਹਿਲਾਂ ਪੰਗਤ ਵਿੱਚ ਭੋਜਨ ਛਕਾਇਆ ਜਾਂਦਾ, ਫਿਰ ਸੰਗਤ ਕੀਤੀ ਜਾਂਦੀ। ਤੇ ਉਹਨੇ ਭਾਈ ਦਰਵਾਜ਼ੇ ਦੇ ਉੱਤੇ ਥਾਪੜੀ ਕੀਤੀ, ਕੁੰਡਾ ਖੜਕਾਇਆ ਤੇ ਸਾਧ ਸੰਗਤ ਜੀ ਅੰਦਰ ਗਿਆ। ਕਹਿੰਦਾ ਭਾਈ ਸਿੱਖਾ, ਗੁਰੂ ਕੇ ਲੰਗਰ ਵਿੱਚੋਂ ਮੈਨੂੰ ਵੀ ਪ੍ਰਸ਼ਾਦਾ ਛਕਾ ਦੇ। ਹੁਣ ਭਾਈ ਬੁੱਧੂ ਉਹ ਕਹਿੰਦਾ ਖੜ ਜਾ ਖੜ ਜਾ, ਕਿਉਂ ਕਾਹਲ ਕੀਤੀ ਹੈ? ਉਹ ਪਹਿਲਾਂ ਜਿਹੜੇ ਆਏ ਉਹਨਾਂ ਨੂੰ ਛਕ ਲੈਣ ਦੇ, ਕਿਉਂਕਿ ਵਿਚਾਰਾ ਕੱਪੜੇ ਹੋਏ ਜੇ ਸੀ ਗੁੜ ਦੇ ਗੱਟੇ ਚੱਕਦਾ, ਗੁੜ ਦਾ ਗੱਟਿਆਂ ਦਾ ਮਿੱਠਾ ਲੱਗ ਕੇ ਬਸਤਰ ਮੈਲੇ ਹੋ ਗਏ, ਮੱਖੀਆਂ ਭਿਣਕਣ ਲੱਗ ਗਈਆਂ, ਹਾਲਾਤ ਥੋੜੇ ਇਦਾਂ ਦੇ ਸੀਗੇ। ਮੈਲੇ ਜੇ ਵਸਤਰ ਵੇਖ ਕੇ ਘਿਰਨਾ ਕੀਤੀ, ਖੜ ਜਾ ਕਹਿੰਦਾ। ਉਹ ਕਹਿੰਦਾ ਨਹੀਂ ਭਾਈ, ਇੰਨਾ ਸਮਾਂ ਕਿੱਥੇ, ਉਹ ਮੈਂ ਗੁਰੂ ਨਾਨਕ ਦੀ ਸੰਗਤ ਦੇ ਦਰਸ਼ਨ ਕਰਨ ਬਹਾਨੇ ਆ ਗਿਆ, ਚਲੋ ਗੁਰੂ ਕੇ ਲੰਗਰਾਂ ਵਿੱਚੋਂ ਪ੍ਰਸ਼ਾਦਾ ਛਕ ਲਈਏ, ਨਾਲੇ ਗੁਰੂ ਕੀ ਸੰਗਤ ਦੇ ਦਰਸ਼ਨ ਕਰ ਲਈਏ, ਤੇ ਭਰਾਵਾ ਮੈਨੂੰ ਭੋਜਨ ਛਕ ਲੈਣ ਦੇ, ਮੇਰੇ ਨਾਲ ਦੇ ਸਾਥੀ ਅੱਗੇ ਨਾ ਲੰਘ ਜਾਣ। ਉਹ ਕਹਿੰਦਾ ਬਾਹਲੀ ਕਾਹਲੀ ਨਾ ਕਰ, ਕਹਿੰਦੇ ਜਾਂ ਦਫਾ ਹੋ, ਇਦਾਂ ਦੇ ਬੋਲ ਵਰਤੇ। ਉਹ ਸਾਧ ਸੰਗਤ ਜੀ ਕਹਿੰਦਾ ਕਿਉਂ ਗੁਰੂ ਕੇ ਸਿੱਖਿਆ ਕਾਹਲਾ, ਚੱਲ ਕੋਈ ਗੱਲ ਨਹੀਂ। ਕਹਿੰਦੇ ਜਿੱਥੇ ਮਾਈ ਭਾਈ ਸੰਗਤਾਂ ਦੇ ਜੂਠੇ ਬਰਤਨ ਮਾਂਜ ਰਹੇ ਸੀ ਨਾ, ਉਹ ਭਾਈ ਲੱਖੂ ਕਹਿੰਦੇ ਉੱਥੇ ਚਲਾ ਗਿਆ। ਆਖੋ ਸਤਨਾਮ, ਉੱਥੇ ਚਲਾ ਗਿਆ। ਫਿਰ ਭਾਂਡਿਆਂ ਦੇ ਵਿੱਚੋਂ ਸਾਧ ਸੰਗਤ ਜੀ ਥੋੜਾ ਥੋੜਾ ਦਾਲਾਂ ਪ੍ਰਸ਼ਾਦਾ ਚੌਲ ਜੋ ਵੀ ਬਚੇ ਨਾ, ਕਹਿੰਦੇ ਇੱਕ ਥਾਲ ਦੇ ਵਿੱਚ ਇਕੱਠਾ ਕਰ ਲਿਆ ਤੇ ਗੁਰੂ ਕਾ ਸੀਤ ਪ੍ਰਸਾਦ ਜਾਣ ਕੇ ਗੁਰੂ ਕੇ ਸਿੱਖ ਨੇ ਪ੍ਰਸ਼ਾਦਾ ਛਕਿਆ। ਐਨੇ ਚ ਅਰਦਾਸ ਜਾਂ ਸਿੱਖ ਅਰਦਾਸ ਕਰਨ ਲੱਗ ਗਿਆ। ਅਰਦਾਸ ਕਰਦਾ ਕਰਦਾ ਆਇਆ, ਕਹਿੰਦੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ, ਹਾਜ਼ਰ ਨਾਜ਼ਰ ਪੰਜਵੇਂ ਪਾਤਸ਼ਾਹ ਸਤਿਗੁਰੂ ਅਰਜਨ ਦੇਵ ਮਹਾਰਾਜ, ਤੇਰੇ ਸਿੱਖ ਭਾਈ ਬੁੱਧੂ ਨੇ ਜਿਸ ਭਾਵਨਾ ਨੂੰ ਲੈ ਕੇ ਗੁਰੂ ਕੀ ਸੰਗਤਾਂ ਦੀ ਲੰਗਰ ਛਕਾਉਣ ਦੀ ਸੇਵਾ ਕੀਤੀ ਹੈ ਪਾਤਸ਼ਾਹ, ਇਹਦਾ ਆਵਾ ਪੱਕਾ ਰਹੇ। ਇਧਰੋਂ ਸਿੱਖ ਕਹਿੰਦਾ ਆਵਾ ਪੱਕਾ ਰਹੇ ਤੇ ਇਧਰੋਂ ਭਾਈ ਲੱਖੂ ਕਹਿੰਦਾ ਮਹਾਰਾਜ ਇਹੋ ਜਿਹੇ ਹੰਕਾਰੀ ਨੇ ਜਿਹਨੇ ਤੇਰੇ ਸਿੱਖ ਨੂੰ ਤੇਰੀ ਸੰਗਤ ਦੇ ਪੰਗਤ ਵਿੱਚ ਪ੍ਰਸ਼ਾਦਾ ਨਹੀਂ ਛਕਣ ਦਿੱਤਾ ਪਾਤਸ਼ਾਹ, ਇਹਦਾ ਆਵਾ ਕੱਚਾ ਰਹੇ। ਆਖੋ ਸਤਨਾਮ। ਅਰਦਾਸ ਬਰੋਬਰ ਹੋ ਗਈ ਸਾਧ ਸੰਗਤ ਜੀ। ਇੱਕ ਸਿੱਖ ਕਹਿੰਦਾ ਮਹਾਰਾਜ ਆਵਾ ਪੱਕਾ ਰਹੇ ਤੇ ਇੱਕ ਸਿੱਖ ਕਹਿੰਦਾ ਆਵਾ ਕੱਚਾ ਰਹੇ। ਸਾਧ ਸੰਗਤ ਜੀ ਭਾਈ ਬੁੱਧੂ ਸਾਧ ਸੰਗਤ ਜੀ ਖੁਸ਼ ਹੋਇਆ ਵੀ ਸੰਗਤ ਦੇ ਚਰਨ ਪਵਾਏ। ਚੱਲ ਉਹ ਮਣਾ, ਕਹਿੰਦੇ ਹੁਣ ਆਵਾ ਪਕਾਈਏ। ਜਦੋਂ ਆਵਾ ਪਕਾਇਆ ਤੇ ਜਦੋਂ ਇੱਟਾਂ ਕੱਢੀਆਂ ਤੇ ਪਿੱਲੀਆਂ ਨਿਕਲ ਗਈਆਂ, ਆਖੋ ਸਤਨਾਮ। ਤੇ ਰੋਸ ਕੀਤਾ, ਰੋਸ ਕੀਤਾ ਵੀ ਮੈਂ ਤਾਂ ਇੰਨਾ ਖਰਚਾ ਕੀਤਾ, ਇੰਨਾ ਸੰਗਤ ਨੂੰ ਪ੍ਰਸ਼ਾਦਾ ਪਾਣੀ ਛਕਾਇਆ ਤੇ ਮੇਰੀ ਤਾਂ ਅਰਦਾਸ ਵੀ ਮੈਂ ਤਾਂ ਬੜੀ ਭਾਵ ਨਾਲ ਤੇ ਪੂਰੀ ਨਹੀਂ ਹੋਈ। ਇਸ ਰੋਸ ਵਜੋਂ ਪੰਜਵੇਂ ਪਾਤਸ਼ਾਹ ਜੀ ਦੇ ਚਰਨਾਂ 'ਚ ਚਲਾ ਗਿਆ। ਕਹਿੰਦੇ ਪਾਤਸ਼ਾਹ, ਤੁਹਾਡੇ ਸਿੱਖ ਨੇ ਅਰਦਾਸ ਸੱਚੇ ਦਿਲੋਂ ਨਹੀਂ ਕੀਤੀ, ਆਖੋ ਸਤਨਾਮ। ਮਹਾਰਾਜ ਕਹਿੰਦੇ ਨਾ, ਝੂਠ ਹੈ ਤੇ ਬਿਰਥੀ ਕਦੇ ਨਾ ਹੋਈ ਜਨ ਕੀ ਅਰਦਾਸ, ਅਰਦਾਸ ਕੀਤੀ ਕਦੇ ਵਿਅਰਥ ਨਹੀਂ ਹੁੰਦੀ। ਉਹ ਸਿੱਖਾ, ਗੁਰੂ ਦੇ ਵਿੱਚ ਕੋਈ ਇਦਾਂ ਦੀ ਹੈ ਹੀ ਕੋਈ ਘਾਟ ਨਹੀਂ ਵੀ ਸਿੱਖ ਅਰਦਾਸ ਕਰੇ ਤੇ ਗੁਰੂ ਉਹਦੇ ਕਾਰਜ ਨਾ ਪੂਰੇ ਕਰੇ। ਸਿੱਖਾ ਨਿਗਾਹ ਮਾਰ, ਸਾਚਾ ਸਤਿਗੁਰ ਕਿਆ ਕਰੈ ਜਾਂ ਸਿੱਖਾਂ ਮੈਂ ਚੂਕ, ਅੰਧੇ ਇੱਕ ਨਾ ਲਾਗਈ ਜੋ ਬਾਂਸ ਵਜਾਈਐ ਫੂਕ। ਸੋਚ ਵਿਚਾਰ ਕਿਤੇ ਤੇਰੇ ਤੋਂ ਤਾਂ ਨਹੀਂ ਕਮੀ ਰਹਿ ਗਈ। ਫਿਰ ਸੋਚਦਾ, ਵਿਚਾਰਦਾ, ਸੋਚਦਾ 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 ਤੇ ਭਾਈ ਜਿਹੜਾ ਗੱਡੇ ਲੈ ਕੇ ਜਾਂਦਾ ਸੀ ਗੁੜ ਦੇ, ਭਾਈ ਲੱਖੂ ਦਾ ਸੀਣ ਅੱਗੇ ਆ ਗਿਆ, ਆਖੋ ਸਤਨਾਮ। ਕਹਿੰਦਾ ਹਾਂ ਮਹਾਰਾਜ, ਇੱਕ ਭੁੱਲ ਤਾਂ ਹੋ ਗਈ, ਇੱਕ ਸਿੱਖ ਆਇਆ ਸੀ, ਗੁਰੂ ਨਾਨਕ ਦੇ ਦਰ ਘਰ ਦੀ ਸੋਭਾ ਕਰਦਾ ਸੀ। ਹਾਂ, ਮੈਂ ਉਹਨੂੰ ਜ਼ਰੂਰ ਪ੍ਰਸ਼ਾਦਾ ਛਕਣ ਤੋਂ ਟੋਕਿਆ ਵੀ ਖੜ ਜਾ ਕੇਰਾਂ, ਦੂਜਿਆਂ ਨੂੰ ਛਕ ਲੈਣ ਦੇ, ਫੇਰ ਛਕ ਲਈਂ। ਤੇ ਉਹ ਕਾਹਲਾ ਸੀ, ਉਹਨੇ ਲੰਗਰ ਦੇ ਜੂਠੇ ਪੰਗ ਬਰਤਨਾਂ ਦੇ ਵਿੱਚੋਂ ਜੂਠਾ ਪ੍ਰਸ਼ਾਦਾ ਛਕਿਆ। ਕਹਿੰਦੇ ਬਸ ਭਾਈ ਗੱਲ ਆਹੀ ਹੈ, ਆਖੋ ਸਤਨਾਮ। ਤੇ ਆਹ ਸਿੱਖ ਨੇ ਇਹਨੇ ਵੀ ਅਰਦਾਸ ਕੀਤੀ ਆ, ਆਵਾ ਪੱਕਾ ਰਹੇ। ਤੇ ਉਹਨੇ ਇਸ ਰੋਸ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ, ਤੇਰੇ ਨਾਂ ਦੇ ਲੰਗਰ ਲਾਉਣ ਵਾਲੇ ਸਿੱਖ ਜੇ ਇਦਾਂ ਦੇ ਵਿਤਕਰੇ ਕਰਨ ਲੱਗੇ ਤੇ ਆਉਣ ਵਾਲੀ ਦੁਨੀਆ ਦੇ ਸਿੱਖਾਂ ਦਾ ਕੀ ਬਣਨਾ ਹੈ? ਇਸ ਕਰਕੇ ਮਹਾਰਾਜ ਇਸ ਹੰਕਾਰੀ ਦੇ ਹੰਕਾਰ ਦਾ ਨਾਸ਼ ਕਰੋ, ਆਵਾ ਇਹਦਾ ਕੱਚਾ ਹੀ ਰਹੇ। ਕਹਿੰਦੇ ਉਹ ਸਿੱਖ ਦੀ ਅਰਦਾਸ ਹੋ ਗਈ। ਫਿਰ ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਜਾ ਭਾਈ ਇਹੋ ਜਿਹੇ ਗੁਰਸਿੱਖ ਨੂੰ ਲੱਭ ਤੇ ਉਹਦੀ ਸੇਵਾ ਕਰ, ਫਿਰ ਗੁਰੂ ਨਾਨਕ ਜੀ ਕਰ ਤੇਰੇ ਤੇ ਕਿਰਪਾ ਕਰਨਗੇ। ਤੇ ਗੱਲ ਰਹੀ ਅਰਦਾਸ ਦੀ, ਅਰਦਾਸ ਨਹੀਂ ਸਿੱਖਾ ਬਿਰਥੇ ਜਾਂਦੀ, ਸਮਾਂ ਆਵੇਗਾ ਤੇਰੀਆਂ ਕੱਚੀਆਂ ਇੱਟਾਂ ਵੀ ਪੱਕਿਆਂ ਦੇ ਭਾਅ ਵਿਕਣੀਆਂ। ਤੇ ਉਹ ਸਮੇਂ ਸਾਧ ਸੰਗਤ ਜੀ, ਉਹ ਸਮੇਂ ਦੇ ਵਿੱਚ ਕਹਿੰਦੇ ਭੁਚਾਲ ਆਏ, ਹੜ੍ਹ ਆਏ, ਕਹਿੰਦੇ ਕਿਸੇ ਰਾਜੇ ਦਾ ਕਿਲ੍ਹਾ ਸੀ, ਢਹਿ ਢੇਰੀ ਹੋ ਗਿਆ। ਤੇ ਫਿਰ ਕਿਲ੍ਹੇ ਦੀ ਮਜ਼ਬੂਤੀ ਵਾਸਤੇ ਇੱਟਾਂ ਦੀ ਲੋੜ ਪਈ, ਇੱਟਾਂ ਕਿਤੋਂ ਨਾ ਮਿਲੀਆਂ ਤੇ ਭਾਈ ਬੁੱਧੂ ਦੇ ਭੱਠੇ ਤੋਂ ਇੱਟਾਂ ਮਿਲੀਆਂ ਤੇ ਉਹ ਇੱਟਾਂ ਫਿਰ ਪੱਕਿਆਂ ਦੇ ਭਾਅ ਵਿਕੀਆਂ। ਗੱਲ ਹੈ ਭਾਵਨਾ ਦੀ, ਗੱਲ ਹੈ ਸ਼ਰਧਾ ਦੀ।
ਗੱਲ ਗੁਰੂ ਕੇ ਲੰਗਰ ਲਾਉਣ ਦੇ ਸਿਧਾਂਤਾਂ ਦੀ। ਆਖੋ ਸਤਨਾਮ। ਭਰਿਆ ਨੂੰ ਭਰਦੀ ਦੁਨੀਆ, ਭਰਿਆ ਨੂੰ ਭਰਦੀ ਹੈ ਨਾ, ਪੁੱਛਦਾ ਕੌਣ ਗਰੀਬਾਂ ਨੂੰ? ਭਾਈ ਸਾਹਿਬ ਢੱਡਰੀਆਂ ਵਾਲੇ ਧਾਰਨਾ ਲਾਉਂਦੇ ਹੁੰਦੇ ਆ ਵੀ ਭਰਿਆ ਨੂੰ ਭਰਦੇ ਆ ਅਸੀਂ, ਗਰੀਬਾਂ ਨੂੰ ਕੋਈ ਨਹੀਂ ਪੁੱਛਦਾ। ਆਖੋ ਸਤਨਾਮ। ਤਾਂ ਕਰਕੇ ਮਹਾਰਾਜ ਕਹਿੰਦੇ ਆ ਸੇਵਾ ਕਰਨੀ ਹੈ, ਦੁਨੀਆ ਦੇ ਵਿੱਚ ਰਹਿੰਦੇ ਲੋੜਵੰਦਾਂ ਦੀ ਕਰੋ ਸੇਵਾ ਕਰਨੀ ਹੈ। ਲੰਗਰ ਭਾਵੇਂ ਨਾ ਲਾਓ, ਭਾਵੇਂ ਇੱਕ ਘਰ ਨੂੰ ਆਟੇ ਦਾ ਗੱਟਾ ਇਕੱਠਾ ਕਰਕੇ ਦੇ ਦਿਓ, ਰਾਸ਼ਨ ਦੇ ਦਿਓ, ਉਹ ਹਜ਼ਾਰਾਂ ਸਾਧ ਸੰਗਤ ਜੀ ਸਰੀਰਾਂ ਨੂੰ ਛਕਾਏ ਦੇ ਬਰਾਬਰ ਹੈ ਜੇ ਕਿਸੇ ਇੱਕ ਗਰੀਬ ਲੋੜਵੰਦ ਦੀ ਸੇਵਾ ਕਰਦੀ ਹੈ। ਫੇਰ ਮਹਾਰਾਜ ਕਹਿੰਦੇ ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ। ਫੇਰ ਆਉਣ ਵਾਲਾ ਸਮਾਂ ਤੇਰੇ ਲਈ ਸੌਖਾ ਹੈ। ਫਿਰ ਅੱਗੇ ਮਹਾਰਾਜ ਕਹਿੰਦੇ ਔਧ ਘਟੈ ਦਿਨ ਸਰੈ ਨਾਰੇ। ਐ ਭਾਈ ਦਿਨ ਤੇ ਰਾਤ ਕਰਕੇ ਉਮਰ ਘਟਦੀ ਜਾ ਰਹੀ ਹੈ। ਆਪਾਂ ਕਈ ਵਾਰੀ ਪੜ੍ਹਿਆ ਨਾ ਮਹਾਰਾਜ ਦਾ ਹੁਕਮਨਾਮਾ, ਚੇਤਨਾ ਹੈ ਤੋ ਚੇਤ ਲੈ ਨਿਸ਼ ਦਿਨ ਮੈਂ ਪ੍ਰਾਨੀ, ਛਿਣ ਛਿਣ ਔਧ ਬਿਹਾਤ ਹੈ ਫੂਟੇ ਘੜ ਜਿਉ ਪਾਣੀ। ਉਹ ਭਾਈ ਚੇਤੇ ਕਰਨਾ ਤਾਂ ਪ੍ਰਮਾਤਮਾ ਨੂੰ ਚੇਤੇ ਕਰ ਕਹਿੰਦੇ, ਦਿਨ ਰਾਤ ਚੇਤੇ ਕਰ ਕਹਿੰਦੇ। ਇਹ ਨਹੀਂ ਵੀ ਤੜਕੇ ਕਰ ਲਿਆ ਆਥਣੇ ਲੋੜ ਹੀ ਨਹੀਂ। ਕਹਿੰਦੇ ਦਿਨ ਰਾਤ ਨਿਸ ਦਿਨ ਮੈਂ ਪ੍ਰਾਨੀ, ਦਿਨ ਰਾਤ। ਕਹਿੰਦੇ ਭਾਈ ਇਹ ਉਮਰ ਏਦਾਂ ਘਟਦੀ ਹੈ, ਕਹਿੰਦੇ ਛਿਣ ਛਿਣ ਔਧ ਬਿਹਾਤ ਹੈ। ਔਧ ਦਾ ਭਾਵ ਉਮਰ ਘਟਦੀ ਹੈ ਛਿਣ ਛਿਣ ਕਰਕੇ। ਕਿਸ ਤਰ੍ਹਾਂ? ਕਹਿੰਦੇ ਫੂਟੇ ਘੜ ਜਿਉ ਪਾਣੀ, ਜਿਵੇਂ ਘੜੇ ਨੂੰ ਠੋਕਰ ਲੱਗ ਜਾਏ, ਤਿੜਕ ਜਾਏ, ਤਰੇੜ ਪੈ ਜਾਏ ਤੇ ਘੜੇ ਵਿੱਚ ਭਰਿਆ ਜਿਹੜਾ ਪਾਣੀ ਆ ਬੂੰਦ ਬੂੰਦ ਕਰਕੇ ਖਾਲੀ ਹੋ ਜਾਂਦਾ ਨਾ, ਇਸੇ ਤਰ੍ਹਾਂ ਕਹਿੰਦੇ ਤੇਰਾ ਸਰੀਰ ਰੂਪ ਘੜਾ ਕਹਿੰਦੇ ਸਵਾਸਾਂ ਦੇ ਜਲ ਨਾਲ ਭਰਿਆ ਪਿਆ ਹੈ। ਇਹਨੂੰ ਠੋਕਰਾਂ ਕਾਮ ਕ੍ਰੋਧ ਲੋਭ ਮੋਹ ਈਰਖਾ ਦਵੈਸ਼ ਦੀਆਂ ਠੋਕਰਾਂ ਤੋਂ ਬਚਾ, ਤੇ ਨਹੀਂ ਤਾਂ ਫਿਰ ਜਿੱਦੇ ਠੋਕਰ ਲੱਗੀ ਨਾ ਈਰਖਾ ਦਵੈਸ਼ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ, ਤੇ ਇਸ ਘੜੇ ਨੇ ਤੇ ਜਿਵੇਂ ਘੜਾ ਤਿੜਕ ਕੇ ਖਾਲੀ ਹੋ ਜਾਣਾ, ਇਸੇ ਤਰ੍ਹਾਂ ਤੇਰਾ ਸਰੀਰ ਰੂਪ ਘੜਾ ਵੀ ਉਦਾਂ ਹੀ ਖਾਲੀ ਹੋ ਜਾਣਾ। ਇਸ ਕਰਕੇ ਮਹਾਰਾਜ ਕਹਿੰਦੇ ਦਿਨ ਤੇ ਪਹਿਰ, ਪਹਿਰ ਤੇ ਘੜੀਆਂ ਆਪ ਘੜੈ ਤਣ ਸੀਜੈ। ਦਿਨ ਦਿਨ ਤੋਂ ਪਹਿਰ, ਪਹਿਰਾਂ ਤੋਂ ਘੜੀਆਂ ਕਰਕੇ ਉਮਰ ਘਟਦੀ ਘਟਦੀ ਜਾਂਦੀ ਹੈ। ਮਹਾਰਾਜ ਕਹਿੰਦੇ ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਕਹਿੰਦੇ ਇੱਥੇ ਰਹਿਣਾ ਕਿਸੇ ਨੇ ਨਹੀਂ, ਸਾਰਿਆਂ ਨੇ ਜਾਣਾ। ਆਖੋ ਸਤਨਾਮ। ਮਹਾਰਾਜ ਕਹਿੰਦੇ ਰਾਣਾ ਰਾਓ ਨਾ ਤੁਰ ਹੈ, ਰੰਗ ਨਾ ਤੁੰਗ ਫਕੀਰ, ਬਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ। ਸਾਰਿਆਂ ਨੇ ਚਲੇ ਜਾਣਾ, ਚਲੇ ਬਹਾਨਾ ਬਣ ਜਾਂਦਾ ਸਾਧ ਸੰਗਤ। ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵੈ ਨਾਨਕਾ ਸੱਦੇ ਉੱਠੀ ਜਾਏ। ਇੱਕ ਦਿਨ ਜਾਣਾ ਪੈਂਦਾ ਦੁਨੀਆ ਤੋਂ। ਸਾਧ ਸੰਗਤ ਜੀ ਬਹਾਨੇ ਬਣ ਜਾਂਦੇ ਐ, ਨਹੀਂ ਬੰਦੇ ਨੂੰ ਯਕੀਨ ਨਹੀਂ ਆਉਂਦਾ ਬੰਦੇ ਗਏ ਦਾ। ਆਖੋ ਸਤਨਾਮ। ਇਸ ਕਰਕੇ ਮਹਾਰਾਜ ਕਹਿੰਦੇ ਔਧ ਘਟੈ ਦਿਨ ਸਰੈ ਨਾਰੀ, ਉਮਰ ਘਟਦੀ ਹੈ। ਇਸ ਕਰਕੇ ਜਿਹੜਾ ਅਸਲ ਤੂੰ ਕਾਰਜ ਕਰਨ ਵਾਸਤੇ ਆਇਆ ਨਾ, ਮਨ ਗੁਰ ਮਿਲ ਕਾਜ ਸਵਾਰੇ ਐ ਮਨਾ, ਸਤਿਗੁਰਾਂ ਦੁਆਰਾ ਪਰਮੇਸ਼ਰ ਨਾਲ ਮਿਲਣ ਦਾ, ਸੰਸਾਰ ਦੁੱਖ ਦੀ ਨਿਵਰਤੀ ਤੇ ਪਰਮ ਆਨੰਦ ਦੀ ਪ੍ਰਾਪਤੀ ਰੂਪ ਕਾਰਜ ਸਵਾਰ ਲੈ। ਭਾਵ ਕਾਰਜ ਨੂੰ ਸਵਾਰ, ਕਾਰਜ ਸਵਰੈ ਮਨ ਪ੍ਰਭ ਧਿਆਈਐ। ਹੁਣ ਕਾਰਜ ਕਿਹੜਾ ਸਾਧ ਸੰਗਤ ਜੀ? ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੰਗਤ ਵਿੱਚ ਆ ਕੇ ਨਾਮ ਜਪਣ ਦਾ ਜਿਹੜਾ ਕਾਰਜ ਹੈ, ਤਾਂ ਤੇ ਮਹਾਰਾਜ ਕਹਿੰਦੇ ਨੇ ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ ਕਾਰਜ ਦੇ ਸਵਾਰ। ਸਤਿਗੁਰ ਸੱਚ ਆਖਿਆ, ਸਤਿਗੁਰ ਜੀ ਸੱਚ ਕਹਿੰਦੇ ਨੇ ਭਾਈ, ਜੇ ਗੁਰੂ ਦੇ ਚਰਨਾਂ ਦਾ ਆਸਰਾ ਲਵਾਂਗੇ ਨਾ, ਤੇ ਗੁਰੂ ਦਾ ਜਿਹੜਾ ਅਸਲ ਕਾਰਜ ਸਾਨੂੰ ਗੁਰੂ ਸਾਹਿਬ ਨੇ ਦਿੱਤਾ ਹੈ, ਇਹ ਮਨੁੱਖਾ ਦੇਹੀ ਦਿੱਤੀ ਹੈ ਨਾ, ਇਹਨੂੰ ਪਰਮੇਸ਼ਰ ਦੀ ਬੰਦਗੀ ਵਿੱਚ ਲਾ ਕੇ ਗੁਜ਼ਾਰੀਏ ਤੇ ਗੁਰੂ ਨਾਨਕ ਦੇ ਵਚਨਾਂ ਅਨੁਸਾਰ ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਭਾਗੀ ਬਣ ਜਾਵਾਂਗੇ। ਸੋ ਆਓ ਸਤਿਗੁਰੂ ਜੀ ਕਿਰਪਾ ਕਰਨ, ਇਹਨਾਂ ਪਾਵਨ ਗੁਰ ਸ਼ਬਦਾਂ ਦੀਆਂ ਵਿਚਾਰਾਂ ਨੂੰ ਇਨ ਬਿਨ ਹਿਰਦੇ ਵਿੱਚ ਧਾਰਨ ਕਰਕੇ ਲੰਗਰ ਦੀ ਮਰਯਾਦਾ ਨੂੰ ਸਮਝੀਏ। ਗੁਰੂ ਨਾਨਕ ਨੇ ਲੰਗਰ ਕਿਸ ਤੌਰ ਕਿਸ ਤਰੀਕੇ ਨਾਲ ਚਲਾਇਆ, ਗੁਰੂ ਨਾਨਕ ਨੇ ਲੰਗਰ ਕਿਹਨੂੰ ਛਕਾਇਆ ਤੇ ਅਸੀਂ ਕਿਹਨੂੰ ਛਕਾ ਰਹੇ, ਇਹ ਸੋਚ ਕੇ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਬਚਨ ਪੜਿਆ ਸੀ ਨਾ, ਕਹੋ ਨਾਨਕ ਬਾਂਹ ਲੁੜਾਈਐ, ਫਿਰ ਗੁਰੂ ਨਾਨਕ ਵੀ ਬਾਹਾਂ ਖੋਲ ਲੈਂਦਾ ਗੁਰੂ ਕੇ ਸਿੱਖ ਲਈ। ਆਖੋ ਸਤਿਨਾਮ ਆਓ ਤਾਂ ਕਰਕੇ ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਇਹਨਾਂ ਪਾਵਨ ਵਚਨਾਂ ਤੇ ਬਲਿਹਾਰ ਜਾਈਏ।
ਵਾਹਿਗੁਰੂ।
ਆਓ ਅਰਦਾਸ ਬੇਨਤੀ ਦਾ ਸਮਾਂ ਹੋ ਗਿਆ, ਅਰਦਾਸ ਬੇਨਤੀ ਕਰੀਏ ਤੇ ਆਓ ਸਤਿਗੁਰਾਂ ਦੀ ਬਖਸ਼ੀ ਫਤਿਹ ਬੁਲਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।